ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਾਨ ਸਰਕਾਰ ਤੋਂ ਪੰਜਾਬ ਦੇ ਮੁਲਾਜ਼ਮ ਵਾਰ-ਵਾਰ ਮੰਗ ਕਰਦੇ ਹਨ ਕਿ ਕੇਂਦਰ ਸਰਕਾਰ ਡੀਏ 58% ਆ, ਪੰਜਾਬ ਦੇ ਮੁਲਾਜ਼ਮ ਡੀਏ ਦੇ ਵਿੱਚ ਵੀ 16% ਵਾਧਾ ਕਰਕੇ 58% ਦਿੱਤਾ ਜਾਵੇ। 5.5 ਸਾਲ ਦਾ ਏਰੀਅਰ ਲਗਭਗ 18,000 ਕਰੋੜ ਬਣਦਾ, ਉਹ ਦਿੱਤਾ ਜਾਵੇ। ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਜੋ 37 ਤਰ੍ਹਾਂ ਦੇ ਭੱਤਿਆਂ 'ਤੇ ਕੱਟ ਲਾਇਆ ਗਿਆ ਹੈ, ਉਹ ਬਹਾਲ ਕੀਤੇ ਜਾਣ। ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ। ਮਾਨ ਸਰਕਾਰ ਵੱਲੋਂ ਪੀਐਸਪੀਸੀਐਲ ਦਾ ਡਾਇਰੈਕਟਰ ਇੰਜੀਨੀਅਰ ਹਰਜੀਤ ਸਿੰਘ ਨੂੰ ਬਦਲ ਦਿੱਤਾ ਗਿਆ ਹੈ। ਉਸ ਤੋਂ ਬਾਅਦ ਜੋ ਸਰਕਾਰ ਦੇ ਮੁਲਾਜ਼ਮਾਂ ਦੀ ਬਹੁਤ ਵੱਡੀ ਮੰਗ ਆ ਵੀ ਡੀਏ ਦੇ ਵਿੱਚ 16% ਵਾਧਾ ਕਰੇ ਸਰਕਾਰ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਸਰਕਾਰ ਆ, ਡੀਏ 'ਚ ਵਾਧਾ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਦੂਜਾ ਕੁਐਸਚਨ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਮੁਲਾਜ਼ਮਾਂ ਨੂੰ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਆ, ਉਹ ਕਿੰਨਾ ਪਰਸੈਂਟ ਬਣ ਸਕਦਾ ਤੇ ਕਿੰਨਾ ਕੁ ਟਾਈਮ ਤੱਕ ਹੋਰ ਦੇ ਸਕਦੇ ਨੇ?
ਜੋ ਪੇ ਕਮਿਸ਼ਨ ਦਾ ਏਰੀਅਰ ਜੀ 18,000 ਕਰੋੜ ਰੁਪਇਆ ਬਣਦਾ।
ਹਾਂਜੀ।
ਕਿਉਂਕਿ ਮਾਨ ਸਰਕਾਰ ਨਾਲ ਕਈ ਮੀਟਿੰਗਾਂ ਹੋਈਆਂ ਸਾਂਝੇ ਫਰੰਟ ਦੀਆਂ।
ਹਾਂਜੀ।
ਸਤੀਸ਼ ਰਾਣਾ ਨੇ ਦੱਸਿਆ ਜੋ ਕਨਵੀਨਰ ਆ, ਵੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਕਈ ਮੀਟਿੰਗਾਂ ਹੋਈਆਂ।
ਹਾਂਜੀ। ਹਾਂਜੀ।
ਜਾਂ ਸਾਗੁਣ ਦੇ ਚੇਅਰਮੈਨ ਆ, ਆਪਣੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਈ ਮੀਟਿੰਗਾਂ ਹੋਈਆਂ।
ਹਾਂਜੀ। ਹਾਂਜੀ।
ਪਰ ਮੀਟਿੰਗਾਂ ਵਿੱਚ ਸਿਰਫ ਲਾਰਾ ਪ੍ਰਾਪਤ ਹੋਇਆ। ਹੁਣ ਪਿੱਛੇ ਜਿਹੇ ਮੀਟਿੰਗ ਹੋਈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਜੋ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ ਜਾਂ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ, ਡੀਏ ਵਿੱਚ ਵਾਧੇ ਸੰਬੰਧੀ ਕੋਈ ਫੈਸਲਾ ਲਵਾਂਗੇ। ਪਰ ਅਜੇ ਤੱਕ ਜੋ ਮਾਨ ਸਰਕਾਰ ਵੱਲੋਂ ਲਗਭਗ 3.25 ਸਾਲ ਹੋ ਚੁੱਕੇ ਆ, ਡੀਏ 'ਚ ਵਾਧਾ ਨਹੀਂ ਕੀਤਾ ਗਿਆ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਅਗਲੀਆਂ 27 ਵਾਲੀਆਂ ਚੋਣਾਂ ਵੀ ਨੇੜੇ ਆ ਰਹੀਆਂ ਨੇ, ਵੀ ਡੀਏ 'ਚ ਵਾਧਾ ਮਾਨ ਸਰਕਾਰ ਕਰਦੇ ਆ। ਹਾਂਜੀ ਮੈਡਮ ਜੀ।
ਪੈਨਸ਼ਨ ਨੂੰ ਜਿਹੜਾ ਫੈਕਟਰ ਹੈ ਕਿੰਨਾ ਮਿਲਣਾ ਚਾਹੀਦਾ ਤੇ ਇਹ ਕਿੰਨਾ ਕੁ ਟਾਈਮ ਪੰਜਾਬ ਸਰਕਾਰ ਹੋਰ ਲਗਾ ਸਕਦੀ ਹੈ ਦੇਣ ਦੇ ਲੱਗੀ?
ਜਿਹੜੇ ਰਿਟਾਇਰਮੈਂਟ ਮੁਲਾਜ਼ਮ ਆ, ਉਹਨਾਂ ਦਾ ਫੈਕਟਰ 2.59 ਦੀ ਮੰਗ ਆ।
ਹਾਂਜੀ।
ਬਹੁਤ ਵੱਡੀ ਮੰਗ ਆ ਤੇ ਕਈ ਮੀਟਿੰਗਾਂ ਹੋਈਆਂ ਰਿਟਾਇਰਮੈਂਟ ਮੁਲਾਜ਼ਮਾਂ ਦੀਆਂ।
ਹਾਂਜੀ।
ਪਰ ਉਹ ਮੀਟਿੰਗਾਂ ਵੀ ਆਮ ਤੌਰ ਤੇ ਬੇਸਿੱਟੇ ਹੀ ਰਹੀਆਂ।
ਹਾਂਜੀ।
ਵਾਰ-ਵਾਰ ਮੰਗ ਕੀਤੀ ਜਾ ਰਹੀ ਆ ਪੈਨਸ਼ਨਾਂ ਵੱਲੋਂ, ਕਿਉਂਕਿ ਜੋ ਪੈਨਸ਼ਨਾਂ ਲਗਭਗ 3 ਲੱਖ ਤੋਂ ਉੱਪਰ ਆ, ਉਹਨਾਂ ਦੀ ਮੰਗ ਆ ਵੀ ਕਈ ਸਾਡੇ ਸਾਥੀ ਰੱਬ ਨੂੰ ਪਿਆਰੇ ਵੀ ਹੋ ਚੁੱਕੇ ਆ, ਪਰ ਮਾਨ ਸਰਕਾਰ ਜੋ ਫੈਕਟਰ ਆ 2.59 ਨਹੀਂ ਦਿੰਦੀ। ਆਉਣ ਵਾਲੇ ਸਮੇਂ ਵਿੱਚ ਜੋ ਮਾਨ ਸਰਕਾਰ ਆ ਫੈਕਟਰ 2.59 ਦੇ ਸਕਦੀ ਹੈ। ਹਾਂਜੀ ਮੈਡਮ ਜੀ।
2004 ਤੋਂ ਬਾਅਦ ਭਰਤੀ ਹੋਏ ਜਿਹੜੇ ਮੁਲਾਜ਼ਮ ਨੇ ਵੀ ਉਹਨਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਹੈ ਕਦ ਤੱਕ ਸਕੀਮ ਬਹਾਲ ਹੋ ਸਕਦੀ ਹੈ, ਉਸ ਦੇ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
2004 ਤੋਂ ਜੋ ਪੁਰਾਣੀ ਪੈਨਸ਼ਨ ਬਹਾਲ ਕਰਨ ਸੰਬੰਧੀ ਕਈ ਮੀਟਿੰਗਾਂ ਹੋਈਆਂ।
ਹਾਂਜੀ।
ਕੋਈ ਸਮਾਂ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮਾਂ ਦੇ ਵਿੱਚ ਬਹਿ ਕੇ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਆਉਣ ਸਾਰ ਹੀ ਜੋ ਪੁਰਾਣੀ ਪੈਨਸ਼ਨਾਂ 1972 ਅਨੁਸਾਰ ਲਾਗੂ ਕਰਾਂਗੇ।
ਹਾਂਜੀ। ਹਾਂਜੀ।
ਪਰ ਸਰਕਾਰ ਬਣੀ ਨੂੰ 3.25 ਸਾਲ ਉੱਪਰ ਸਮਾਂ ਹੋ ਚੁੱਕਿਆ।
ਹਾਂਜੀ।
ਅਜੇ ਤੱਕ ਜੋ ਪੁਰਾਣੀ ਪੈਨਸ਼ਨ ਸਕੀਮ ਆ, ਉਹ ਬਹਾਲ ਨਹੀਂ ਕੀਤੀ, ਜਿਸ ਨੂੰ ਲੈ ਕੇ ਜੋ ਮਿਡ ਡੇ ਮੀਲ ਵਰਕਰਾਂ ਦੇ ਮਾਣ ਭੱਤੇ ਵਿੱਚ ਜਾਂ ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕਰ ਸਕਦੀ ਹੈ। ਹਾਂਜੀ ਮੈਡਮ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਮੈਨੂੰ ਜਾਣਕਾਰੀ ਦੇਣ ਲਈ ਜੀ।
Welcome
ਆਸ਼ਾ ਕਰਦੇ ਹਾਂ ਕਿ ਭਗਵੰਤ ਮਾਨ ਨੇ ਜੋ ਵੀ ਮੁਲਾਜ਼ਮਾਂ ਨੇ ਮੰਗੀਆਂ ਹੋਈਆਂ ਨੇ ਜੋ ਇਹ ਪੂਰੀਆਂ ਜਲਦ ਤੋਂ ਜਲਦ ਕਰਨ। ਮੇਰੇ ਇਸ YouTube ਤੇ ਧੰਨਵਾਦ ਜੀ, ਮੇਰੇ ਜੀ ਆਇਆਂ ਨੂੰ ਆਖਦੇ ਹਾਂ ਵੀ ਇਸ YouTube ਤੇ ਵੱਧ ਤੋਂ ਵੱਧ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।